ਆਪਣੇ ਬੱਚੇ ਖੇਡ ਕੇ ਆਏ ਮੁੰਬਈ ਤੋਂ ਤੇ ਚੈਂਪੀਅਨ ਬਣ ਕੇ ਆਏ ਉੱਥੋਂ 골ਡ ਮੈਡਲ ਲੈ ਕੇ ਆਏ ਮੈਂ ਉਹਨਾਂ ਨੂੰ ਸਟੇਸ਼ਨ ਤੋਂ ਲੈਣ ਗਿਆ ਵਾਂ ਸਟੇਸ਼ਨ ਤੇ ਜਿੱਦਾਂ ਮੈਂ ਲੈ ਕੇ ਅਸੀਂ ਨਾਲੇ ਰਿਲਾਇੰਸ ਪੰਪ ਲਾ ਕੇ ਪਹੁੰਚਿਆ ਵਾਂ ਤੇ ਚਾਰ ਗੱਡੀਆਂ ਨੇ ਘੇਰਾ ਪਾਇਆ ਇੱਕ ਥਾਰ ਗੱਡੀ ਸੀ 9099 ਇੱਕ ਫੋਰਚਨਰ ਗੱਡੀ ਸੀ ਦੋ ਮੋਟਰਸਾਈਕਲ ਸੀ ਤੇ ਇੱਕ ਇੰਡੀਕਾ ਵਿਸਟਾ ਗੱਡੀ ਸੀ ਇਹਨਾਂ ਨੇ ਮੇਰੀ ਗੱਡੀ ਨੂੰ ਘੇਰਾ ਪਾ ਕੇ ਫਾਇਰਿੰਗ ਸ਼ੁਰੂ ਕਰ ਦਿੱਤੀ ਮਨੀਲ ਪਾਲ ਸਿੰਘ ਜੀ ਨਾਲਾ ਤੇ ਮੈਂ ਵਾਰਡ ਨੰਬਰ 1 ਤੋਂ ਮੌਜੂਦਾ ਕਾਉਂਸਲਰ ਮੇਰੇ ਮਾਤਾ ਜੀ ਕਾਂਗਰਸ ਪਾਰਟੀ ਤੋਂ ਉਹਨਾਂ ਦਾ ਬੇਟਾ ਵਾਂ ਜਿਹੜਾ ਪਿਛਲੇ ਦਿਨੀ ਅਮਰੇ ਭਰਾ ਦੇ ਛੋਟੇ ਦੇ ਗਲ ਪਏ ਆ ਕੋਈ 15 16 ਬੰਦੇ ਅਣਪਛਾਤੇ ਉਹਨਾਂ ਦੇ ਵਿੱਚੋਂ ਪੰਜਾਂ ਜਣਿਆਂ ਦੀ شناخت ਕੀਤੀ ਸੀ ਜਿਹੜਾ ਇੱਕ ਸੁਖਬਾਜ ਮੁੰਡਾ ਹਰਵਾਲਾਂ ਦਾ ਜਿਹੜਾ ਪੁਲਿਸ ਮੁਲਾਜ਼ਮ ਆ ਇੱਕ ਹਰਮਨ ਮੁੰਡਾ ਥੋਬੇ ਦਾ ਇੱਕ ਸੁਖ ਮੁੰਡਾ ਵਾ ਜਗਦੇਆ ਦਾ ਥਾਰ ਗੱਡੀ ਜਿਹਦੇ ਕੋ 90 99 ਨੰਬਰ ਇੱਕ ਇੱਕ ਬੰਦਾ ਸਕੋਰਪੀਓ ਗੱਡੀ ਆ ਵਿਦਆਊਟ ਨੰਬਰ ਇਦਾਂ ਚਾਰ ਪੰਜ ਜਿਹੜੇ ਹੈ ਪਛਾਣ ਕੀਤੀ ਸੀ ਬੰਦੇ ਦੀ ਇੱਕ ਸਰਾਵਾ ਦਾ ਮੁੰਡਾ ਉਹ ਅਸੀਂ ਪੁਲਸ ਨੂੰ ਦੱਸ ਚੁੱਕੇ ਹਾਂ ਪਹਿਲਾਂ ਹੀ 올ਰੇਡੀ ਅਸੀਂ ਦਰਖਾਸਤ ਵੀ ਲਿਖਤੀ ਦਿੱਤੀ ਜਿਹਦੀ ਆਈ ਈ ਆਂਕ ਕੋ ਕਾਰਵਾਈ ਨਹੀਂ ਹੋਈ ਐਸਐਸਪੀ ਸਾਹਿਬ ਦੇ ਅਸੀਂ ਪੇਸ਼ ਹੋਏ ਕੋਈ ਕਾਰਵਾਈ ਨਹੀਂ ਹੋਈ ਅੱਜ ਸਾਡੇ ਭਤੀਏ ਜਿੱਤ ਕੇ ਉਥੋਂ ਮੁੰਬਈ ਤੋਂ ਖੇਡਣ ਗਏ ਸੀ ਗੇਮਾਂ ਗੇਮਾਂ ਖੇਡਣ ਗਏ ਸੀ ਗੇਮ ਖੇਡ ਕੇ 골ਡ ਮੈਡਲ ਜਿੱਤ ਕੇ ਆਏ ਉਹਨਾਂ ਨੂੰ ਮੈਂ ਸਟੇਸ਼ਨ ਤੋਂ ਬਹਾਉਣ ਗਿਆ ਜਿੱਦਾਂ ਮੈਂ ਸਟੇਸ਼ਨ ਤੋਂ ਉਹਨਾਂ ਨੂੰ ਰਿਸੀਵ ਕਰਕੇ 8:30 ਵਜੇ ਜਿਨਾਲੇ ਵਾਪਸ ਆਉਂਦਿਆ ਇੱਥੇ ਰਿਲਾਇੰਸ ਦੇ ਪੰਪ ਲੱਗੇ ਚਾਰ ਗੱਡੀਆਂ ਨੇ ਘੇਰਾ ਪਾਇਆ ਮੈਨੂੰ ਦੋ ਮੋਟਰਸਾਈਕਲ ਸੀ ਪਹਿਲਾਂ ਇੱਕ ਗੱਡੀ ਨੇ ਅੱਗੇ ਆ ਕੇ ਫਾਰਚਿਟੀ ਗੱਡੀ 9099 ਨੰਬਰ ਉਹਨੇ ਅੱਗੇ ਲਿਆ ਕੇ ਲਾ ਕੇ ਬ੍ਰੇਕ ਮਾਰੀ ਫੋਰਚੂਨਰ ਮਗਰ ਆਈ ਇੱਕ ਇੰਡੀਕਾ ਵਿਸਟਾ ਗੱਡੀ ਆਈ ਤੇ ਉਹਦੇ ਵਿੱਚ ਜਿਹੜੇ ਅਣਪਛਾਤੇ ਵਿਅਕਤੀ ਬੈਠੇ ਸੀ ਤੇ ਨਾਲ ਵਿੱਚ ਇੱਕ ਆ ਹਰਮਨ ਥੋਬੇ ਵਾਲਾ ਤੇ ਇੱਕ ਉਹ ਸੁਖ ਮੁੰਡਾ ਜਿਹਦੀ ਗੱਡੀ ਆ ਇੱਕ ਉਹ ਮੁੰਡਾ ਜਿਹੜਾ ਮੁਲਾਜ਼ਮ ਆ ਸੁਖਵਾਜ ਉਹ ਬਾਵਾ ਜਣੇ ਕਿੰਨੇ ਜਣੇ ਆ ਕੇ ਗੱਡੀ ਦੇ ਵਿੱਚ ਇਹਨਾਂ ਨੂੰ ਘੇਰਾ ਪਾ ਲਿਆ ਇਹਨਾਂ ਫਾਇਰਿੰਗ ਸ਼ੁਰੂ ਕੀਤੀ ਆ ਮੇਰੇ ਨਾਲ ਬੱਚੇ ਛੋਟੇ ਸੀ ਮੈਂ ਮੌਕੇ ਦਾ ਫੇਰਾਂ ਚੁੱਕਦੇ ਮੈਂ ਗੱਡੀ ਭਜਾ ਕੇ ਉੱਥੋਂ ਸਿੱਧੀ ਲਿਆ ਕੇ ਆਈ ਨਾਲੇ ਠਾਣੇ ਵਾੜੀ ਆ ਜਦ ਕਿ ਨਾ ਇੱਥੇ ਸਾਈ ਮੰਦਰ ਲੱਗੇ ਦੋ ਗੱਡੀਆਂ ਖਲਾ ਰੀਆਂ ਸੀ ਵਿੱਚ ਮਰਨ ਨੂੰ ਇਹਨੇ ਗਾਂ ਗੱਡੀ ਕੀਤੀ ਵਿੱਚ ਮਰਨ ਨੂੰ ਮੈਂ ਉੱਥੋਂ ਵੀ ਸਾਈਡ ਕਰਕੇ ਪਤਾ ਨਹੀਂ ਕਿੱਦਾਂ ਬਚ ਕੇ ਨਿਕਲੇ ਆਪਾਂ ਤੇ ਜਿਹੜੇ ਮੇਰੇ ਨਾਲ ਬੱਚੇ ਹੁਸੈਮ ਗੇ ਤੇ ਮੈਂ ਆ ਗਈ ਨਾਲੇ ਠਾਣੇ ਗੱਡੀ ਵਾੜੀ ਬਾਹਰ ਗੁਰਮੀਤ ਭਾਈ ਤੇ ਹਰਜਿੰਦਰ ਖਲੋਤੇ ਸੀ ਤੇ ਭਾਈ ਦੋਵੇਂ ਹੀ ਇੰਨਾ ਮੈਨੂੰ ਆ ਕੇ ਪ੍ਰੋਟੈਕਸ਼ਨ ਦਿੱਤੀ ਫਿਰ ਉਹ ਜਿਹੜੇ ਮਗਰੇ ਸਾਡੇ ਠਾਣੇ ਵੜ ਗਏ ਉਹਨਾਂ ਨੂੰ ਪੁਲਸ ਦਾ ਕੋਈ ਡਰ ਨਹੀਂ ਜਦੋਂ ਮਗਰੇ ਠਾਣੇ ਵੜੇ ਆ ਫਿਰ ਮੈਂ ਦੱਸਿਆ ਤੇ ਉਹਨ ਦੂਜੇ ਦਾ ਮੈਨੂੰ ਨਾਂ ਨਹੀਂ ਪਤਾ ਉਹ ਦੋ ਬੰਦੇ ਅੰਦਰ ਫੜਾਏ ਆ ਮੇਰੀ ਪ੍ਰਸ਼ਾਸਨ ਅਗੇ ਮੰਗਿਆ ਵੀ ਇਹਨਾਂ ਦੋਵਾਂ ਨੂੰ ਛੱਡਿਆ ਨਾ ਜਾਵੇ ਤੇ ਬਾਕੀ ਫੜ ਕੇ ਲਾਉਂਦੇ ਜਾਣ ਇਹਨਾਂ ਦੇ ਬੰਦ ਦੀ ਕਾਨੂੰਨੀ ਕਾਰਵਾਈ ਕਰਕੇ ਪਰਚਾ ਕਰਕੇ ਅੰਦਰ ਗੱਡੀ ਭਾਈ ਆ ਗੋਲੀ ਵਜੀ ਜੇ ਮੈਂ ਗੱਡੀ ਭਜਾਈ ਉਥੋਂ ਇਹਨਾਂ ਕੋਈ ਕਸਰ ਨਹੀਂ ਛੱਡੀ ਇਹ ਜਾ ਕੇ ਮੌਕਾ ਵੇਖਣ ਇਹਨਾਂ ਨੂੰ ਸਭ ਕੁਝ ਉਥੋਂ ਪਤਾ ਲਾ ਲੈਣਾ ਸੀ ਸੀਸੀਟੀਵੀ ਕੈਮਰੇ ਚ ਰਿਲਾਇੰਸ ਪੰਪ ਨਾਂ ਕਿ ਨਾਲ ਹੀ ਅਗਲੇ ਬੰਨੇ ਸਾਹਮਣੇ ਉਹਦੇ ਕੰਮ ਹੋਇਆ ਸਾਰਾ ਜਿੱਦਾਂ ਗੋਲੀਆਂ ਚਲੇ ਜਾਂਦੀਆਂ ਜਾਣੀ ਨੁਕਸਾਨ ਹੋ ਸਕਦਾ ਬੱਚੇ ਦਾ ਜੀ ਬਾਰੀ ਮੇਰੇ ਸਾਡੇ ਬੱਚੇ ਭਤੀਏ ਸਾਡੇ ਪਲੇਅਰ ਉਹ ਮੈਂ ਆਪਣੀ ਬਾਰ ਐਸੋਸੀਏਸ਼ਨ ਅੱਗੇ ਵੀ ਅਪੀਲ ਕਰਤੀ ਆ ਜੇ ਨਾ ਕੋ ਮੈਨੂੰ ਇਨਸਾਫ ਮਿਲਿਆ ਮੈਂ ਫਿਰ ਬਾਰ ਐਸੋਸੀਏਸ਼ਨ ਲੈ ਆ ਕੇ ਆਪਣਾ ਇਨਸਾਫ ਲਵਾਵਾਂਗਾ ਕਿਉਂਕਿ ਮੇਰੇ ਨਾਲ ਅੱਗੇ ਲਗਤ ਪਾਈ ਆ ਪਾਰਟੀ ਪਾਈ ਫੁੱਲ ਆੜਨਾ ਹੁੰਦੀ ਇਹਨਾਂ ਨੂੰ ਪੂਰੀ ਆਮ ਆਦਮੀ ਪਾਰਟੀ ਦੀ ਸ਼ੈ ਆ ਇਹ ਧਾਰੀਵਾਲ ਕੋ ਉੱਥੇ ਗਏ ਦਫ਼ਤਰੋਂਦਨ ਭਾਰੀਵਾਲ ਸਾਹ ਨੇ ਫੋਨ ਕੀਤਾ ਸਾਡੇ ਨਾਲ ਕਾਹਦੀਆਂ ਖੁੰਧ ਗਾਇ ਅਸੀਂ ਕੀ ਕਰਦੇ ਆ ਦੱਸੋ ਮੈਨੂੰ ਦੋ ਨੰਬਰਾਂ ਕੰਮ ਕਰਨਦੇ ਆ ਅਸੀਂ ਆਪਣਾ ਕਮਾਉਂਦੇ ਖਾਣਦੇ ਆ ਇਹ ਹਟਦੇ ਨਜਾਇਜ਼ ਅੱਗੇ ਪਰਚੇ ਕੀਤੇ ਆ ਹੁਣ ਵੀ ਹਟਦੇ ਪਰਚੇ ਦੇਨ ਨੂੰ ਫਿਰਦੇ ਹਟਦੇ ਹਮਲੇ ਕਰਾਉਂਦੇ ਆ ਸਾਡੀ ਜਾਨ ਨੂੰ ਪੂਰਾ ਖਤਰਾ ਮੇਰੇ ਭਰਾ ਦੀ ਜਾਨ ਨੂੰ ਪੂਰਾ ਖਤਰਾ ਅੱਗੇ ਇਹਦੇ 17 18 ਆ ਜਾਣੇ ਗਲ ਪੈ ਗੇ ਸੀਸੀਟੀਵੀ ਵੀਡੀਓ ਦਿੱਤੀ ਕੀ ਕਾਰਵਾਈ ਕੀਤੀ ਪੁਲਿਸ ਨੇ ਇਹਨੂੰ ਕੱਲੇ ਨਹੀਂ ਚੁੱਕਣ ਪਏ ਫੌਜੀ ਦਾ ਨਾਮ ਆ ਮੇਰੀ ਪੂਰੀ ਹੁਣ ਵੀ ਇਹਨੇ ਕਿਹਾ ਚਾਚਾ ਜੀ ਨੂੰ ਫੋਨ ਕਰੋ ਪਤਾ ਨਹੀਂ ਕਿਹੜਾ ਮਾਲ ਆ ਮੈਨੂੰ ਨਹੀਂ ਪਤਾ ਕਿਹੜਾ ਪ੍ਰਧਾਨ ਆ ਮਾਲ ਪ੍ਰਵਿੰਦਰ ਮਾਲ ਮੈਨੂੰ ਕੀ ਪਤਾ ਕੌਣ ਆ ਇਹ ਕਹਿੰਦੇ ਨੂੰ ਫੋਨ ਕਰੋ ਉਹਦੀ ਸ਼ਹਿਰ ਦੇ ਸਾਰੇ ਕੰਮ ਆ ਮੰਤਰੀ ਸ਼ਹਿਰ ਦੇ ਸਾਰੇ ਕੰਮ ਕਰਨਦੇ ਮੇਰੀ ਇਹੋ ਮੰਗਿਆ ਇਹਨਾਂ ਨੂੰ ਠੋਕ ਕੇ ਜਿਹੜਾ ਪਰਚਾ ਬਣਦਾ ਕੀਤਾ ਹੈ ਕਰ ਕਾਰਵਾਈ ਕਾਨੂੰਨੀ ਕਰਨ ਇਹਨਾਂ ਦੇ ਇਨਾਂ ਨੂੰ ਅੰਦਰ ਘੱਲਣ ਇਹਨਾਂ ਨੂੰ ਜਿਹੜੀ ਗਾਂ ਦਾ ਪਤਾ ਲੱਗੇ ਸਾਤ ਤਕਰੀਬ 10 ਵਜੇ ਥਾਣਾ ਜ਼ਨਾਲਾ ਚ ਇੱਕ ਮਾਮਲਾ ਰਿਪੋਰਟ ਹੁੰਦਾ ਜੀ ਜਿਹਦੇ ਵਿੱਚ ਇੱਕ ਸੁਨੀਲ ਪਾਲ ਨਾਂ ਦੇ ਵਿਅਕਤੀ ਜਿਹੜਾ ਕਹਿ ਰਿਹਾ ਕਿ ਮੈਂ ਅਮਰਸਾਤ ਤੋਂ ਆ ਰਿਹਾ ਸੀਗਾ ਤੇ ਮੈਨੂੰ ਕੁਝ ਬੰਦਿਆਂ ਨੇ ਘੇਰਿਆ ਇਹ ਜਦੋਂ ਸਾਨੂੰ ਇਹਦੀ ਇਤਲਾਹ ਆਈ ਆ ਅਸੀਂ ਇਹਦੀ ਜੜੀਆ ਪਰਖਾਲ ਕਰ ਰਹੇ ਹਾਂ ਜੀ ਇਹਨਾਂ ਨੇ ਕਿਹਾ ਹੈ ਕਿ ਸਾਨੂੰ ਘੇਰ ਕੇ ਤੇ ਸਾਡੇ ਤੇ ਗੋਲੀ ਚਲਾਈ ਆ ਅਸੀਂ ਜਿਹੜੀ ਇਹਨਾਂ ਦੀ ਗੱਟੀ ਆ ਉਹ ਕਬਜ਼ੇ ਸੇ ਲੈ ਲਈ ਆ ਔਰ ਇਹਨੂੰ ਫਰੈਂਸਿਕ ਟਾਹਟ ਤੇ ਅਸੀਂ ਚੈੱਕ ਕਰਾਂਗੇ ਔਰ ਹਰ ਟੈਕਨੀਕਲ ਤਰੀਕੇ ਦੇ ਨਾਲ ਦੰਗਿਆਈ ਨਾ ਅਸੀਂ ਤਕਤੀਸ਼ ਕਰਾਂਗੇ ਇਹਦੇ ਵਿੱਚ ਕਿ ਅਸਲੀਅਤ ਮਾਮਲਾ ਕੀ ਆ ਔਰ ਜੋ ਵੀ ਅਸਲੀਅਤ ਹੋਈ ਜਿਹੜਾ ਵੀ ਇਹਦੇ ਚ ਦੋਸ਼ੀ ਹੋਇਆ ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ ਇਸ ਰੋਡ ਤੇ ਕਹਿ ਰਹੇ ਗੋਲੀ ਚੱਲੀ ਆ ਉੱਥੇ ਬਹੁਤ ਸਾਰੇ ਸੀਸੀਟੀਵੀ ਲੱਗੇ ਨੇ ਪਟ્રોલ ਪੰਪ ਨੇ ਸੀਸੀਟੀਵੀ ਵੀ ਚੈੱਕ ਕੀਤਾ ਜਾ ਰਿਹਾ ਹੈ ਬਿਲਕੁਲ ਜੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਔਰ ਇਹ ਮਾਮਲੇ ਨੂੰ ਜਿਹੜਾ ਬਿਲਕੁਲ ਅਸੀਂ ਹਰ ਮਾਮਲੇ ਦੀ ਤਰ੍ਹਾਂ ਪੂਰੀ ਬਰੀਕੀ ਨਾਲ ਜਾਂਚ ਕਰਾਂਗੇ ਕਿ ਅਸਲੀਅਤ ਕੀ ਹੈ ਅਸਲੀਅਤ ਸਾਹਮਣੇ ਤੁਹਾਡੇ ਲਿਆ ਕੇ ਅਸੀਂ ਜੋ ਕਾਨੂੰਨੀ ਕਾਰਵਾਈ ਬੰਦੀ ਉਹ ਕਰਾਂਗੇ